ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਵਲੌਗ 'ਚ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਅੱਜ ਵਾਲਾ ਵਲੌਗ ਬਾਈ ਤੁਹਾਡੇ ਵਾਸਤੇ ਖਾਸ ਹੋਵੇ ਚਾਹੇ ਨਾ ਹੋਵੇ, ਪਰ ਮੇਰੇ ਲਈ ਬਹੁਤ ਜ਼ਿਆਦਾ ਖਾਸ ਹੈ। ਇਹ ਵਲੌਗ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਠੀਕ ਹੈ ਜੀ। ਇਹ ਵਲੌਗ ਬਹੁਤ ਮੇਰੇ ਲਈ ਇੰਪੋਰਟੈਂਟ ਹੈ ਤੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਨਾਲ ਨਾਲ ਮਿਲੀ ਚੱਲਾਂਗੇ ਤੇ ਦਿਖਾਈ ਚੱਲਾਂਗੇ ਕਿੱਥੇ ਕਿੱਥੇ ਆਪਾਂ ਜਾਂਦੇ ਹਾਂ ਤੇ ਕੀ ਅੱਜ ਆਪਾਂ ਕਰਨਾ, ਤੇ ਵਲੌਗ ਨੂੰ ਸਪੋਰਟ ਕਰਿਓ। ਲਓ ਬਾਈ, ਆਪਾਂ ਤਾਂ ਪਹੁੰਚ ਗਏ ਅੱਡੇ ਤੇ, ਉਹਨਾਂ ਨੂੰ ਉਡੀਕੀ ਜਾਂਦੇ ਹੈਗੇ। ਦੋ ਜਾਣੇ ਆਉਂਦੇ ਨੇ ਬਸ, ਤੇ ਉਹ ਤੋਂ ਬਾਅਦ ਆਪਾਂ ਕਰ ਦਿਆਂਗੇ। ਇੱਥੇ ਖੜੇ ਆ ਆਪਣੇ ਪਿੰਡ ਦਾ ਆ ਭਾਣਜਾ, ਕਿੱਧਰ ਗਿਆ?
ਉਹ ਕਿੱਧਰ?
ਆਹ ਆਹ ਤੇ ਬਾਕੀ ਦਾ ਵਲੌਗ ਤੁਹਾਨੂੰ ਫੇਰ ਦਿਖਾਉਣੇ ਆ। ਵਲੌਗ ਨਾਲ ਬਣੇ ਰਹੋ ਐਂਡ ਤੱਕ। ਯਾ
ਯਾ ਯਾ।
ਲਓ ਬਾਈ, ਆ ਪਹੁੰਚ ਗਏ। ਬਸ ਇਹਨਾਂ ਨਾਲ ਹੀ ਕੱਟਣਾ ਆਪਾਂ ਤਾਂ, ਹੋਰ ਤਾਂ ਆਪਣੇ ਕੋਲੇ ਕੌਣ। ਤੇ ਆਪਾਂ ਹੁਣ ਬਾਹਰ ਖੜੇ ਆਂਗੇ, ਸਮੋਸਿਆਂ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਵਲੌਗ ਇੱਧਰ ਦੇਖੋ ਪਏ ਨੇ ਬ੍ਰੈਡ, ਬਰਫੀਆਂ, ਬਿਸਕੁਟ, ਜਿਹੜੀ ਚੀਜ਼ ਦਾ ਤੁਹਾਡਾ ਦਿਲ ਕਰਦਾ ਤੁਸੀਂ ਲੈ ਸਕਦੇ ਹੋ। ਉੱਧਰ ਸਟਿੰਗ ਤੇ ਉਹ ਫਿਰਦੇ ਨੇ ਦੋਨੇ ਬਾਈ ਜਾਨ ਆਪਣੇ। ਇੱਧਰ ਭੁਜੀਆ ਵੀ ਪਿਆ ਗਾ ਤੇ ਭਾਰ ਤੋਲੀ ਜਾਂਦਾ ਇੱਧਰ।
ਸੱਠ ਕਿਲੋ ਹੋ ਗਿਆ।
ਭਾਰ ਹੋ ਗਿਆ ਆਪਣੇ।
ਸੱਠ ਕਿਲੋ ਹੋ ਗਿਆ।
ਇੱਧਰ ਆਪਾਂ ਟੀਵੀ 'ਚ ਆ ਗਏ। ਆ ਦੇਖ ਟੀਵੀ, ਐਲ ਸੀ ਡੀ ਨਾਲ ਟੀਵੀ ਨਾਲ ਦੇਖੀ ਗੱਲ ਹੈ।
ਐਲ ਸੀ ਡੀ ਹੈ। ਲੈ।
ਬਲੌਗ 'ਚ ਲੱਸੀ ਕਰਦਾ ਤੂੰ, ਮੈਂ ਕਿਹਾ ਬਲੌਗ 'ਚ ਲੱਸੀ ਕਰਦਾ ਤੂੰ। ਤੇ ਉੱਧਰ ਵੀ ਮਿਲਾਉਣੇ ਤੁਹਾਨੂੰ ਵੱਡੇ, ਖੜ ਜਾ ਮੈਨੂੰ ਲਾ ਲਾਂ ਦੋ। ਹਾਂ ਦੇਖੋ, ਹਾਂ ਕਿਵੇਂ ਆ?
ਵਾਹ, ਬਹੁਤ ਵਧੀਆ, ਤੁਸੀਂ ਸੁਣਾਓ? ਕਾਇਮ ਹੋ?
ਵਧੀਆ, ਠੀਕ ਠਾਕ ਜਮਾਂ।
ਕਿੱਦਾਂ ਫੀਲ ਹੋ ਰਿਹਾ ਤੁਹਾਨੂੰ ਸਿੰਘ ਸਵੀਟਸ ਤੇ ਆ ਕੇ?
ਬਹੁਤ ਵਧੀਆ ਫੀਲ ਹੋ ਰਿਹਾ ਮੈਨੂੰ।
ਤੇ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਆ ਲਓ ਬਾਈ, ਇੱਥੇ ਆਪਾਂ ਆ ਗਏ। ਇੱਥੇ ਆਪਾਂ ਲੈਣ ਆਏ ਆ ਕੇਕ। ਇਹ ਬਾਈਆਂ ਦਾ ਕੰਮ ਵੀ ਬਹੁਤ ਵਧੀਆ, ਆਪਣੇ ਪਿੰਡ 'ਚ ਹੀ ਇਹਨਾਂ ਦਾ ਹੋਟਲ ਹੈ। ਬੰਦੇ ਦਾ ਬਸ ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ, ਇਹਦਾ ਬੰਦੇ ਦਾ ਬਾਹਲੇ ਜ਼ਿਆਦਾ ਕੱਬੇ ਨੇ ਇਹ। ਤੇ ਆਹ ਸਾਰਾ ਸਿਸਟਮ ਆ। ਇੱਕ ਬਾਈ ਆਹ ਸੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਬਹੁਤ ਘੈਂਟ ਜੀ, ਤੁਸੀਂ ਸੁਣਾਓ?
ਠੀਕ ਠਾਕ? ਵਧੀਆ, ਠੀਕ ਠਾਕ। ਕਿਵੇਂ ਚੱਲਦਾ ਕੰਮ?
ਮੈਂ ਹੀ ਸਿਰਾ।
ਜਰਾ ਬਾਰੇ ਨੇ ਰੇ
Jagdeep Maan ਸਾਹਿਬ ਦੇ ਤਾਂ ਕਹਿਣੇ ਕੀ ਹੈ, ਬਹੁਤ ਘੈਂਟ ਬਲੌਗਿੰਗ ਕਰਦੇ ਨੇ। ਸਾਰੇ ਜਣੇ ਇਹਨਾਂ ਨੂੰ ਫੋਲੋ ਕਰਿਆ ਕਰੋ, ਨਾਲੇ ਸਬਸਕ੍ਰਾਈਬ ਕਰਿਆ ਕਰੋ।
ਬਾਈ, ਜੇ ਤੁਸੀਂ ਕਦੇ ਵੀ ਮੇਰੇ ਪਿੰਡ ਆਓਗੇ ਤਾਂ ਇੱਥੇ ਜ਼ਰੂਰ ਰੁਕ ਕੇ ਜਾਣਾ। ਅੱਡੇ ਦੇ ਉੱਤੇ ਹੀ ਸ਼ਾਪ ਹੈ ਇਹਨਾਂ ਦੀ, ਠੀਕ ਹੈ ਜੀ। ਹੋਟਲ ਆ ਥਿੰਦ ਸਵੀਟਸ ਆ। ਤੇ ਬਾਕੀ ਆਪਾਂ ਬੰਦੇ ਤਾਂ ਜਿਹੜੇ ਹੈਗੇ ਆ ਵਧੀਆ, ਉਹ ਤਾਂ ਹੈਗੇ ਨੇ, ਬਹੁਤ ਵਧੀਆ ਕੰਮ ਆ ਬਾਈਆਂ ਦਾ। ਤੇ ਹੁਣ ਆਪਾਂ ਇਹਨਾਂ ਤੋਂ ਆਪਾਂ ਕਰਾਉਣੇ ਆ ਕੇਕ ਤਿਆਰ ਆਪਣੇ। ਸੱਚ ਮੈਂ ਤੁਹਾਨੂੰ ਦੱਸ ਤਾਂ ਦੇਵਾਂ ਵੀ ਕੇਕ ਕਾਹਦਾ ਤਿਆਰ ਕਰਾਉਣਾ। ਕੇਕ ਆਪਾਂ ਅੱਜ ਆਪਣੇ ਇੰਸਟਾਗ੍ਰਾਮ ਤੇ ਹੋਏ ਨੇ ਦਸ ਕੇ, ਉਹਦੇ ਲਈ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ, ਬਹੁਤ ਜ਼ਿਆਦਾ ਤੁਸੀਂ ਸਪੋਰਟ ਕੀਤੀ ਹੈ, ਠੀਕ ਹੈ ਜੀ। ਤੁਹਾਡੇ ਕਰਕੇ ਸਭ ਕੁਛ ਆ, ਤੁਹਾਡੇ ਕਰਕੇ ਪੰਜ ਕੇ ਹੁੰਦੇ ਆ, ਤੁਹਾਡੇ ਕਰਕੇ ਦਸ ਕੇ ਹੁੰਦੇ ਆ, ਤੁਹਾਡੇ ਕਰਕੇ ਸੌ ਕੇ ਹੁੰਦੇ ਆ। ਹੁੰਦਾ ਸਾਰਾ ਕੁਛ ਤੁਹਾਡੇ ਕਰਕੇ ਹੀ ਆ। ਉਹ ਬਾਅਦ 'ਚ ਠੀਕ ਹੈ, ਕੋਈ ਆਕੜ ਕਰ ਜਾਂਦਾ, ਕੋਈ ਡਾਊਨ ਟੂ ਅਰਥ ਰਹਿ ਜਾਂਦਾ, ਹੁੰਦਾ ਇਹ ਬੰਦਿਆਂ ਨਾਲ ਹੀ ਹੈ, ਠੀਕ ਹੈ ਬਾਈ। ਤੁਹਾਡੇ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਤੇ ਤੁਹਾਡੇ ਨਾਲ ਹੀ ਸਭ ਕੁਛ ਹੈ। ਹੁਣ ਆਪਾਂ ਬਾਈ ਦਸ ਕੇ ਦੀ ਖੁਸ਼ੀ 'ਚ ਅੱਜ ਕੱਟਣਾ ਆਪਾਂ ਕੇਕ। ਤੇ ਇੰਸਟਾਗ੍ਰਾਮ ਤੇ ਆਪਣੇ ਦਸ ਕੇ ਹੋ ਗਏ, ਉਹਨਾਂ ਨੂੰ ਪੁੱਛੋ ਜੀ।
ਪਹਿਲਾਂ ਸਮੋਸੇ ਦੇ ਦੇ ਯਾਰ ਤੂੰ ਕਾਲੀ ਜਾਂਦਾ।
ਬਾਈ ਸਮੋਸੇ ਲੈਣ ਆ ਗਿਆ। ਬਾਈ ਕਹਿੰਦਾ ਕਾਹਲੀ ਆ, ਸਮੋਸੇ ਲੈਣ ਆ ਗਿਆ ਬਾਈ। ਤੇ ਆਹ ਦੇਖੋ ਜੀ, ਇਹ ਕੇਕ ਪਏ ਨੇ ਇੱਧਰ। ਦੱਸੋ ਵੀ ਮੁੰਡਾ ਕਿਹੜਾ ਲਈਏ?
ਕਿਹੜਾ ਲੈਣਾ ਮੁੰਦਰਾ? ਹੋਰ ਨਹੀਂ ਹੈਗੇ?
ਇਹੀ ਨੇ। ਹਾਂ, ਡੇਗਾ ਦੇ ਬਈ।
ਵੀਰ ਜੀ, ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ ਕੇਕ ਆ।
ਕਿਹੜਾ ਕੇਕ ਵਧੀਆ ਇਹਨਾਂ ਚ?
ਇਹ ਬਹੁਤ ਵਧੀਆ ਕੇਕ।
ਦਿਲ ਵਾਲਾ?
ਦਿਲ ਲਓ ਸਾਰਿਆਂ ਦੇ, ਦਿਲ ਵਾਲੇ ਕੇਕ।
ਹਾਂ, ਦਿਲ ਵਾਲੇ ਕੇਕ ਠੀਕ ਹੈ ਜਾਂ ਦਿਲ ਹੋਣਾ ਚਾਹੀਦਾ, ਜਵਾਨ ਉਮਰਾਂ ਚ ਕੀ ਰੱਖਿਆ।
ਯਾ ਯਾ ਯਾ, ਦਿਲ ਕਾਲਾ।
ਚਲੋ ਫਿਰ ਦਿਲ ਵਾਲੀ, ਦਿਲ ਵਾਲੀ ਲੈ ਚਲੀਏ। ਲਓ ਬਾਈ, ਫਿਰ ਦਿਲ ਵਾਲੀ ਕਰਦੇ ਆ।
No.
ਯਾ ਇਹ ਤਾਂ ਲਿਖ ਦੂਗਾ।
ਲਿਖ ਦੇ ਇਹਦੇ ਕਿਹੜੇ।
ਆ ਦੇਖੋ ਬਾਈ, ਆ ਕੇਕ ਕਰਤਾ ਆਪਾਂ ਫਿੱਟ। ਇਹਨੂੰ ਲੈ ਕੇ ਹੁਣ ਵੱਜਾਂਗੇ ਕਿਸੇ ਮੋਟਰ ਤੇ, ਤੇ ਫੇਰ ਕਰਾਂਗੇ ਬਾਕੀ ਤਾਂ।
ਥੈਲੀ ਬਰੇਡ।
ਦਹੀਂ ਦਾ ਡੋਂਗਾ ਪਿਆ
ਜੀ, ਇਹ
ਹਜੀ ਨਾ ਦੁੱਧ ਆ। ਆ ਬਾਡੇ ਵਾਲੀਆਂ ਉਹ ਪਈਆਂ ਨੇ। ਤੇ ਆ ਦੇਖੋ ਤੁਸੀਂ, ਫਿਰ ਪਏ ਨੇ।
ਉਹਦੇ ਨਾਲ ਨਾਮ ਲਿਖਿਆ ਜਾਊਗਾ। ਇਹ ਥੀਮ ਆ ਜੀ, ਕਾਲੀ ਨਾਗਣੀ ਹੈ ਇਹ, ਪਰ ਇਹ ਹੈ ਡੁਪਲੀਕੇਟ ਹੈ। ਇਹ ਡੁਪਲੀਕੇਟ ਹੈ, ਇਹਦੇ ਨਾਲ ਆਪਣਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਊ ਕਿਸੇ ਟਾਈਮ 'ਚ। ਇਤਿਹਾਸ ਬਣਾਵਾਂਗੇ ਆਪਾਂ। ਓਏ ਕਮਲ, ਇਤਿਹਾਸ ਬਣਾਵਾਂਗੇ ਆਪਾਂ ਕਿਸੇ ਟਾਈਮ।
ਵੀਰ ਜੀ ਬਣ ਗਿਆ ਇਤਿਹਾਸ, ਵੇਖਿਓ ਹੁਣ ਨਾਗਣੀ ਦੇ ਨਾਲ ਤੁਹਾਡਾ ਨਾਮ ਲਿਖਿਆ ਜਾਂਦਾ।
ਉਹ ਦੇਖੇ ਆਪਣਾ ਨਾਮ ਲਿਖਣਗੇ ਜੀ। ਤੇ ਕਰਤਾ ਰੈਡੀ ਕੰਮ ਆ। ਬੰਦ ਕਿੱਥੋਂ ਹੋਊ ਯਾਰ?
ਮੋਮਬੱਤੀ ਵੀ ਚਾਹੀਦੀ ਹੈ।
ਹੈਪੀ ਬਰਥਡੇ ਨਹੀਂ ਲਿਖਣਾ,
ਹੈਪੀ ਬਰਥਡੇ ਨਾ ਲਿਖਦੀ। ਨਾ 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 ਨਾ, ਹੈਪੀ ਬਰਥਡੇ ਬੁੱਢੇ ਵਾਲਾ ਕੰਮ ਨਹੀਂ।
ਹੋਰ ਕੀ ਲਿਖਣਾ ਹੈ? ਹੈਪੀ ਐਨੀਵਰਸਰੀ
ਦਸ ਕੇ ਕੰਪਲੀਟ ਆ ਇੰਸਟਾਗ੍ਰਾਮ,
ਹੈ,
ਦਸ ਕੇ ਲਿਖ ਦੇ, ਬਸ ਦਸ ਕੇ ਲਿਖ ਦੇ।
ਦਸ ਕੇ ਲਿਖਦੇ, ਦਸ ਕੇ।
ਹੈਪੀ ਬਰਥਡੇ ਥੋੜਾ।
ਨਾ ਦਸ ਕੇ ਲਿਖਵਾ,
ਹੈਪੀ ਬਰਥਡੇ ਨਾ ਨਾ ਲਿਆ ਕੇ ਸਾਡੇ ਕੋਲ ਹੈਪੀ ਬਰਥਡੇ ਵਾਲੇ ਨਹੀਂ ਸੀ ਹੈਗੇ।
ਹੈਪੀ ਬਰਥਡੇ ਵਾਲਾ ਤਾਂ ਕਦੇ ਕੱਟੇ ਹੀ ਨਹੀਂ।
ਬਸ ਦਸ ਤੇ ਕੇ ਲਿਖ।
ਹੈਪੀ ਬਰਥਡੇ ਤਾਂ ਅਸੀਂ ਕਦੇ ਕੇਕ ਹੀ ਨਹੀਂ ਕੱਟਿਆ।
ਇਹ ਮੁੰਡੇ ਦੇ ਜੀ ਅੱਜ ਦਸ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਨੇ, ਇਸ ਕਰਕੇ ਮੁੰਡਾ ਅੱਜ ਦਸ ਕੇ ਲਿਖਾਉਣ ਜਾ ਰਿਹਾ।
ਹਾਂ, ਦਸ ਕੇ,
ਦਸ ਕੇ ਲਿਖਾਊਗਾ, ਦਸ ਕੇ। ਦੱਸੋ ਜੀ ਕੀ ਲਿਖੀਏ?
ਦਸ ਕੇ।
ਤੁਸੀਂ ਕਹਿੰਦੇ ਦਸ ਕੇ ਲਿਖਾਊਂਗਾ, ਹੁਣ ਤੁਸੀਂ ਦੱਸਦੇ ਨਹੀਂ।
ਬਾਈ ਇਹਦੀ ਬੰਦੇ ਦੀ ਆਵਾਜ਼ ਬਹੁਤ ਸੋਹਣੀ ਹੈ, ਮੈਂ ਤੁਹਾਨੂੰ ਇਹਦਾ ਗੀਤ ਵੀ ਸੁਣਾਉਂਗਾ ਇੱਕ।
ਹਾਂ, ਕਦੇ ਫੇਰ ਫੇਰ ਵਿਹਲੇ ਟਾਈਮ ਸੁਣਾਵਾਂਗੇ।
ਇਹਨੂੰ ਆਪਾਂ ਆ ਵਿਹਲੇ ਟਾਈਮ 'ਚ ਤੁਹਾਨੂੰ, ਇਹ ਕਲਾਕਾਰ ਹੈ। ਤੇ ਆ ਦੇਖੋ, ਟਾਂ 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 ਠਿਚਕੂ।
ਬਹੁਤ ਜਲਦ ਇਹਦੇ ਪਿੱਛੇ ਦਸ ਦੇ ਪਿੱਛੇ ਇੱਕ ਜ਼ੀਰੋ ਹੋਰ ਲਾਈ ਜਾਣੀ ਆ।
ਇੱਕ ਜ਼ੀਰੋ ਹੋਰ ਲਾ ਦੇਣੀ ਆ ਬਾਈ, ਜੇ ਤੁਸੀਂ ਸਪੋਰਟ ਕਰਦੇ ਰਹੋਗੇ ਤਾਂ ਛੇਤੀ ਲਾ ਦਾਂਗੇ।
ਹੁਣੀ ਲਾ ਦੇ। ਹਾਂ, ਛੱਡਤੀ।
ਥਾਂ ਛੱਡ ਗੈਪ ਤਾਂ ਹੀ ਛੱਡਤਾ ਇਹ।
ਇਹ ਥਾਂ ਇਸੇ ਕਰਕੇ ਛੱਡੀ ਆ ਵੀ ਤੁਹਾਨੂੰ ਜਲਦੀ ਤੋਂ ਜਲਦੀ।
ਇੱਥੇ ਮਾੜਾ ਛੋਟਾ ਜਿਹਾ ਅੱਖਰਾਂ 'ਚ ਜੇ ਇੰਸਟਾ ਲਿਖਿਆ ਜਾਵੇ, ਕੱਲਾ ਇੰਸਟਾ ਤਾਂ ਲਿਖਿਆ ਜਾਊ, ਥੋ ਛੋਟਾ ਜਿਹਾ ਲਿਖ ਦੇ
ਇੰਸਟਾ ਦਾ ਸਿੰਬਲ ਬਣਾ ਦੇ।
ਹੂੰ।
ਬਸ, ਇਹ ਰਹਿ ਗਿਆ ਕੱਲਾ ਪਾ ਦੇ।
ਇਹ ਵੀ ਪਾ ਦਿੰਦੇ ਆ ਯਾਰ, ਗੱਲ ਹੀ ਕੋਈ ਨਹੀਂ। ਕੀ ਹੋਈ
ਹੈਂ, ਆ ਦੇਖੋ ਜੀ, ਹੁਣ ਸੈੱਟ ਆ ਕੰਮ। ਲਿਖਾਈ ਤੇਰੀ ਸੋਹਣੀ ਹੈ।
ਵੀਰੇ? ਆਵਾਜ਼ ਵੀ ਬਹੁਤ ਸੋਹਣੀ ਆ।
ਆਵਾਜ਼ ਤਾਂ ਬਸ ਸੁਣ ਕੇ ਦਰਸ਼ਕ ਝੂਮ ਬਣ ਗਿਆ ਨਾ ਓਏ, ਨੱਚਣ ਲੱਗ ਜਾਣਗੇ। ਬੰਦਾ ਲੱਗਦਾ ਵੀ ਇੰਨੀ ਸੋਹਣੀ ਆਵਾਜ਼ ਕਿੱਥੇ ਰੱਖੀ ਬੈਠਾ ਸੀ, ਕਿੱਥੇ ਦੱਬੀ ਬੈਠਾ ਸੀ ਹੁਣ।
ਇਹ ਬਸ ਵੀਰੇ ਮਾਰਾਂ ਪੈ ਗਈਆਂ ਕੁਛ, ਮਾੜੇ ਲੋਕਾਂ ਦੀਆਂ ਸੰਗਤਾਂ ਪੈ ਗਈਆਂ।
ਗ੍ਰਿਲ ਸੈਂਡਵਿਚ ਵੀ ਹੈਗੀ ਆ ਜੇ ਖਾਣੀ ਹੋਵੇ ਤਾਂ।
ਢਾਈ ਸੌ ਹੋਰ ਕੀ ਆ?
ਆਹੀ ਦੇ ਬੜਾ ਹੋ ਗਿਆ।
ਮੈਂ ਢਾਈ ਸੌ ਰੁਪਏ ਹੋਰ ਕਰ ਦੋ ਵੀ ਬਤਾਉਂ ਲੈਣੇ।
ਦੇਖੋ, ਇਹ ਸਾਡਾ ਖਾਈ ਜਾਂਦਾ ਗਾ ਹਲਵਾਈ, ਪਰ ਚੋਟੀ ਦਾ ਹਲਵਾਈ ਹੈ, ਚੋਟੀ ਦਾ ਹੋਰ।
ਜੇ ਤੂੰ ਤੇਰੇ ਮਾਮਿਆਂ ਨੇ ਤੈਨੂੰ ਪੀਜ਼ਾ ਨਾ ਖਵਾਇਆ।
ਹਾਂਜੀ ਵੀਰ ਜੀ, ਕੀ ਲੈਣਾ?
ਕੋਈ ਨਾ।
ਹਾਂਜੀ ਵੀਰ ਜੀ, ਕੀ ਲੈਣਾ ਤੁਸੀਂ? ਆਪਣੀ ਫੀਲਿੰਗ ਚੈੱਕ ਦੇਖ ਲਈ ਹੋਟਲ ਵਾਲੀ। ਨਹੀਂ ਬਾਈ ਜੀ, ਉਹ ਤਾਂ ਨਹੀਂ ਹੋਣਾ ਜੀ। ਆਹ ਪਏ ਜੀ, ਦੇਖੋ ਜੀ, ਖੋਏ ਵਾਲੀ ਬਰਫੀ ਪਈ ਹੈ ਜੀ।
ਭਾਈ, ਖੋਏ ਵਾਲੀ ਬਰਫੀ ਕੀ ਰੇਟ ਹੈ ਜੀ?
ਦੋ ਸੌ ਰੁਪਏ ਕਿਲੋ।
ਭਾਈ, ਤੁਸੀਂ ਤਾਂ ਠੱਗ ਹੋ ਫਿਰ ਤਾਂ, ਤਿੰਨ ਸੌ ਅੱਸੀ ਰੁਪਏ ਸਾਰੇ ਨੇ, ਤੁਸੀਂ ਦੋ ਸੌ ਕਿਹੜੇ ਹਿਸਾਬ ਨਾਲ ਦੇ ਰਹੇ ਹੋ?
ਅਸੀਂ ਵੀਰੇ ਛੂਟ ਦੇ ਰਹੇ ਆ, ਛੂਟ ਦੇ ਰਹੇ ਆ ਆਪਦੇ ਕੰਨੀ।
ਤੁਸੀਂ ਕਿਹੜੀ ਗੱਲੋਂ ਛੂਟ ਦੇ ਰਹੇ ਹੋ ਵੀ ਅੱਜ ਤੁਹਾਡੇ ਦਸ
ਫਿਰ ਭਾਈ
ਹਜੇ ਨਾ ਅਸੀਂ ਪ੍ਰਮੋਸ਼ਨ ਕਰਨੀ ਹੈਗੀ, ਹੋਟਲ ਦੀ ਪ੍ਰਮੋਸ਼ਨ ਕਰਨੀ ਹੈ ਜੀ, ਤਾਂ ਕਰਕੇ ਘੱਟ ਮਾਲ ਦੇਣਾ ਪੈ ਰਿਹਾ ਹੈਗਾ, ਘੱਟ ਰੇਟ 'ਚ।
ਸਬਸਕ੍ਰਾਈਬਰ ਹੋ ਗਏ?
ਚੱਲੀਏ ਫਿਰ। ਓਏ ਪਾਉ ਕੋਈ ਲਿਫਾਫਾ ਦੇ ਦੇ ਯਾਰ।
ਵਿਦਆਊਟ ਲਿਫਾਫਾ ਬਗੈਰ ਲਿਫਾਫਾ।
ਹਾਂ, ਲਿਫਾਫਾ ਦੇ ਦਿਓ ਵੀਰ ਜੀ।
ਤੈਨੂੰ ਲਫਾਫੇ ਦੇਣ ਦੀ ਏ ਨੀ, ਤੇਰੇ ਕਰਮਾਂ ਦੇ ਵਿੱਚ ਝੂਟੇ ਨੇ।
ਆਹ ਦੇਖੋ,
ਵੱਡਾ ਲਿਫਾਫਾ ਲੈ।
It is our sweet sweet ਦੁਕਾਨ।
ਪੰਜਾਬੀ ਚ ਬੋਲੋ
ਇਹ ਆਪਣਾ ਸਵੀਟ ਦੁਕਾਨ ਹੈ। ਆ ਇਹਦਾ ਨਾਮ ਹੈ ਕਮਲ। ਆ ਆਪਣਾ ਬ੍ਰੈਡ ਪਕਾਈ ਜਾਂਦਾ ਗਾ, ਦੇਖੋ ਤੁਸੀਂ।
ਤੇ ਆਹ ਜਵਾਕ ਮੰਡਲ ਲਈ ਜਾਂਦਾ, ਦਿਖਾਓ।
ਮੈਂ ਥੋੜੀ ਉਹ ਦੇਖੋ, ਇੱਥੇ ਬਹੁਤ ਮੰਗਲਾ ਤੇ ਆ।
ਐ ਜੇ ਛੋਟੇ ਛੋਟੇ ਜਵਾਕ ਮੰਡਲਾਂ ਦੇ ਹੁੰਦੇ ਆ।
ਤੇ ਉਹ ਦੇਖੋ, ਆ ਗਿਆ ਰੋਡ ਤੇ ਉਹ ਆ ਗਿਆ Haryana sweet. It is our, ਆਪਾਂ ਹਰਿਆਣੇ ਚ ਆ। ਆ ਗਈਆਂ ਬਰਫੀਆਂ, ਆ ਬਰਫੀਆਂ ਦੀਆਂ ਆਈਟਮਾਂ ਤੇ ਆ ਗਏ ਬਦਾਨਾ, ਰਸਗੁੱਲੇ, ਗੁਲਾਬ ਜਾਮਣਾ, ਤੇ ਆਹ ਮੈਨੂੰ ਤਾਂ ਆਪ ਨਹੀਂ ਪਤਾ ਕੀ ਹੈ। ਤੇ ਆਹ ਬੇਸਣ ਦੇ ਲੱਡੂ, ਇਹ ਵੀ ਮੈਨੂੰ ਨਹੀਂ ਪਤਾ। ਤੇ ਆਹ ਬਰਫੀ ਆ ਲੱਡੂ, ਆ ਵੀ ਬੇਸਣ ਦੇ ਲੱਡੂ, ਤੇ ਪਤਾ ਨਹੀਂ ਕੀ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਮੈਨੂੰ। ਆਹ ਵਾਲੀ ਲਾਈਨ ਚੋਂ ਸਾਰੇ ਨਹੀਂ ਪਤਾ, ਬਸ ਮੈਨੂੰ ਆਹ ਪਤਾ।
ਇਹ ਪਤਾ ਕੀ ਆ ਸਵਾਦ।
ਇਹਦਾ ਨਾਮ ਕੀ ਆ? ਆਹ ਪਤਾ ਬਸ, ਬੇਸਣ ਵੀ ਨਹੀਂ ਪਤਾ ਮੈਨੂੰ।
ਬੇਸਣ ਪਿੰਨੀ।
ਤੇ ਆ ਗਏ ਕੇਕ, ਕੇਕ, ਕੇਕ। ਆ ਪਨੀਰ ਪਿਆ ਥੱਲੇ ਆ ਕੌਲੀ ਚ, ਆ ਪਨੀਰ ਹੈ। ਤੇ ਆ ਗਈ ਦਹੀਂ।
ਹੋ ਯਾਦਾਂ ਮੇਰੀਆਂ ਦਾ ਤੂੰ ਕੀ ਕੀਤਾ ਦੱਸ ਕੁੜੀਏ ਨੀ, ਫੜ ਕੇ ਪਾੜ ਕੇ ਸਾਰੇ ਸੁੱਟ ਤੇ ਤੇਥੋਂ ਹਾਰੇ ਨੀ।
ਤੇ ਆ ਦੇਖੋ, ਆ ਦੇਖ, ਦੇਖੋ ਕਿੰਨੀ ਸੋਹਣੀ ਆਵਾਜ਼ ਹੈ ਇਹਦੀ। ਚਲੋ, ਆ ਗਿਆ ਭਾਈ ਕੋਰ ਖਰੀਦਣ ਵਾਸਤੇ।
ਆ ਗਿਆ ਜੀ।
ਆ ਦੇਖੋ, ਆ, ਚਲੋ ਚਲੋ, ਗੱਲਾਂ ਬਾਤਾਂ ਕਰਦੇ ਆ।
ਲਓ ਜੀ ਬਾਈ ਜੀ, ਹੋਰ ਤਾਂ ਆਪਾਂ ਨੂੰ ਕੋਈ ਥਾਂ ਮਿਲੀ ਨਹੀਂ ਤੇ ਆਪਾਂ ਹੁਣ ਆ ਗਏ ਖੇਤ। ਇੱਥੇ ਆ ਆਪਣਾ ਖੇਤ ਹੈ, ਨਾਲੇ ਤਾਂ ਕਣਕ ਦੇਖ ਜਾਂਗੇ ਤੇ ਨਾਲੇ ਜਿਹੜਾ ਆਪਾਂ ਕੇਕ ਕੱਟਣਾ ਉਹ ਕੇਕ ਕੱਟ ਦਾਂਗੇ। ਤੇ ਉਹ ਤਾਂ ਅੱਗੇ ਚੋਬਰ ਬਹਿ ਗਏ ਮੰਜਿਆਂ ਤੇ, ਕਹਿੰਦੇ ਚੱਲਣਾ ਹੀ ਖੇਤ ਆ। ਮੈਂ ਕਿਹਾ ਚੱਲ ਖੇਤ ਬਾਗ ਚੱਲਦੇ ਆ। ਤੇ ਹੁਣ ਇਹਨਾਂ ਨਾਲ ਕਰੀਏ ਗੱਲਾਂ ਬਾਤਾਂ। ਮੇਰੇ ਤਾਂ ਪਵਾ ਤੇ ਨਵੇਂ ਕੱਪੜੇ ਤੇ ਆਪ ਐਂ ਆ ਗਏ।
ਹੂੰ
ਚਲੋ ਕੋਈ ਗੱਲ ਨਹੀਂ, ਹੁਣ ਫਿਰ ਚੱਲ ਕਰੀਏ ਸ਼ੁਰੂ ਕੰਮ।
ਹੂੰ
ਤੇ ਚੱਕ ਲਾ ਮੂੰਹ ਬਈ, ਸ਼ੁਰੂ ਕਰੀਏ ਕੰਮ।
ਚਲੋ ਕਰੋ।
ਲਓ ਜੀ, ਹੁਣ ਅਸੀਂ ਕਰਦੇ ਆ ਕੰਮ ਸ਼ੁਰੂ। ਮੰਜੇ ਨੂੰ ਐ ਲਾਓ ਪਹਿਲਾਂ,
ਇੱਕ
ਇਹਨੂੰ ਤੋਂ
ਐ ਲਾ ਦੋ ਐ। ਇੱਥੇ ਇੱਥੇ ਛਾਵੀਂ ਬਸ, ਛਾਵੇਂ ਛਾਵੇਂ, ਮਾੜਾ ਪਿੱਛੇ ਕਰ ਲਓ ਪਿੱਛੇ। ਹਾਂ ਬਸ ਇੱਥੇ ਸਹੀ ਆ। ਇੱਥੇ ਆਪਾਂ ਹੁਣ ਕੱਟਾਂਗੇ ਕੇਕ। ਤੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਸਪੋਰਟ ਕਰਿਓ। ਬਹੁਤ ਬਹੁਤ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ। ਅੱਗੇ ਵੀ ਤੁਸੀਂ ਲੈ ਕੇ ਜਾਣਾ, ਵੱਡੀਆਂ ਮੰਜ਼ਲਾਂ ਦੇ ਰਾਹੀਆਂ ਬਾਈ, ਪਹੁੰਚਣਾ ਬਹੁਤ ਦੂਰ ਹੈ। ਹਜੇ ਤੁਸੀਂ ਮੈਨੂੰ ਪਹਿਲੀ ਪੌੜੀ ਦੇ ਪੈੜੀ ਪੌੜੀ ਦੇ ਪਹਿਲੇ ਡੰਡੇ ਤੇ ਚੜ੍ਹਾਤਾ, ਠੀਕ ਹੈ ਜੀ। ਤੇ ਅੱਗੇ ਵੀ ਬਾਈ ਬਣ ਕੇ ਇੱਦਾਂ ਹੀ ਸਪੋਰਟ ਬਣਾਈ ਰੱਖਿਓ, ਕੰਮ ਖਿੱਚ ਕੇ ਰੱਖਿਓ, ਵੱਧ ਤੋਂ ਵੱਧ ਬਾਈ ਸ਼ੇਅਰ ਕਰਿਆ ਕਰੋ ਯਾਰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੇ ਸਪੋਰਟ ਕਰਕੇ ਆ ਅੱਜ ਦਸ ਕੇ ਵਾਲਾ ਕੱਟਤਾ, ਕਦੇ ਸੌ ਕੇ ਵਾਲਾ ਕੱਟ ਦਾਂਗੇ। ਤੇ ਬਸ ਜੇ ਤੁਸੀਂ ਸਪੋਰਟ ਕਰੋਗੇ ਹੋਣਾ ਇਹ ਫੇਰ ਹੈ। ਤੇ ਠੀਕ ਹੈ ਬਾਈ, ਜੇ ਤੁਸੀਂ ਨਾ ਸਪੋਰਟ ਕੀਤੀ ਫਿਰ ਕੁਛ ਨਹੀਂ ਹੁੰਦਾ ਬਾਈ। ਤੇ ਚਲੋ ਹੁਣ ਆਪਾਂ ਕਰੀਏ ਸ਼ੁਰੂ, ਕਰੀਏ ਫਿਰ ਹੈਂ, ਖੋਲੋ
ਚਲੋ।
ਕਰਤਾ ਜਵਾਬ।
ਫਿਰ, ਧਰੋ ਇਹਨੂੰ ਬਾਹਰ। ਤੇ ਚਲੋ ਜੀ ਠੀਕ ਆ, ਫੇਰ ਬਣਾਉਣੇ ਆਪਾਂ ਬਾਕੀ ਦਾ ਬਲੌਗ। ਸ਼ਾਹ ਜੀ ਉਧਰ ਖੜੀਏ ਹੈਂ,
ਇੱਧਰ ਹੋ ਯਾਰ ਸੁੰਦਰਾ ਤੂੰ।
ਭਾਨਾ ਪਕੌੜਾ ਨਾਲ ਕੇਕ ਨਾ ਬਤਾ ਦਿਓ ਕਰਾਂ।
ਹਾਂਜੀ ਬਾਈ ਜੀ, ਅੱਜ ਵਾਲਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਤੇ ਜੇ ਬਲੌਗ ਵਧੀਆ ਲੱਗਿਆ ਤਾਂ ਸਪੋਰਟ ਕਰਿਓ, ਸ਼ੇਅਰ ਕਰਿਓ, ਠੀਕ ਆ ਬਾਈ। ਜਿਵੇਂ ਇੰਸਟਾ ਤੇ ਕੰਮ ਦੱਬਤਾ, ਐਵੇਂ YouTube ਤੇ ਦੱਬ ਦੋ ਤੇ ਬਸ ਸਵਾਦ ਜਿਹਾ ਲਿਆ ਦਿਓ ਇੱਕ ਵਾਰੀ, ਤੇ ਫਿਰ ਆਪਾਂ ਤੁਹਾਨੂੰ ਸਵਾਦ ਲਿਆਵਾਂਗੇ, ਇੱਕ ਬਹੁਤ ਘੈਂਟ ਚੀਜ਼ ਲੈ ਕੇ ਆਵਾਂਗੇ ਅੱਗੇ ਤੁਹਾਡੇ ਵਾਸਤੇ। ਓਕੇ ਜੀ, ਬਾਏ।